ਦੇ ਵਿੱਚ ਸ਼ੀਲੂ ਪੁੱਜ ਗਿਆ, ਤਾੜੀਆਂ ਜ਼ੋਰਦਾਰ।
ਕਿਆ ਬਾਤ ਹੈ, ਕਿਆ
ਸ਼ੀਲੂ, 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 ਸ਼ੀਲੂ ਚਾਂਦਪੁਰੇ ਦੇ ਵਿੱਚ ਆ ਗਿਆ।
ਗਰੇਵਾਲ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਦਾ 5100।
ਸ਼ੀਲੂ, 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 ਇਹ ਚਾਂਦਪੁਰੇ ਦੇ ਵਿੱਚ ਸ਼ੀਲੂ ਪੁੱਜਿਆ ਹੋਇਆ ਹੈ।
5100।
ਓਏ ਚਾਂਦਪੁਰੇ ਦੇ ਵਿੱਚ।
ਆਓ ਸ਼ੀਲੂ ਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਉਣ ਵਾਲੀ ਗੱਲ ਕੀਤੀ ਹੋਈ ਆ। ਲਓ ਚਾਰ ਜਾਫੀਆਂ ਦੇ ਵਿੱਚੋਂ ਕਾਲੇ ਵਰਗੇ ਨੇ। ਆਓ ਮੁਕਾਬਲਾ ਸ਼ੀਲੂ ਦੇ ਨਾਲ। ਸ਼ੀਲੂ।
ਓਏ ਬਾਈ, ਸ਼ੀਲੂ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਓ ਵੇਖ ਸ਼ੀਲੂ ਧੌਣ ਉੱਚੀ ਚੁੱਕ ਯਾਰਾ, ਆ ਚਾਂਦਪੁਰੇ ਦੇ ਸੱਜਣ ਐ, ਤੈਨੂੰ ਦਿਲੋਂ ਮੁਹੱਬਤ ਕਰਦਾ। ਤੀਜਾ ਜੱਫਾ 5100 ਦਾ। ਓਏ ਤੀਜਾ ਜੱਫਾ ਸ਼ੀਲੂ ਦਾ।
ਆ ਤੇ ਗੱਭਰੂਆ।
ਚਾਂਦਪੁਰੇ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ।
ਆਓ ਸਿਰਾ, ਸਿਰਾ। ਸ਼ੀਲੂ ਨੇ ਮੇਲਾ ਗੁੰਜਣ ਲਾ।